ਇਹ ਸਥਾਨ ਹੈ ਜੋ ਛੇਵੇਂ ਪਾਤਸ਼ਾਹ ਦਾ ਸਥਾਨ ਹੈ। ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਚਰਨ ਪਾਏ ਸਨ ਇੱਥੇ। ਸੋ ਦੁਪਹਿਰੇ ਦੁਪਹਿਰੇ ਆਰਾਮ ਕਰਿਆ ਗੁਰੂ ਮਹਾਰਾਜ ਨੇ। ਸੋ ਦੁਪਹਿਰੇ ਆਰਾਮ ਕਰਕੇ ਸੰਗਤ ਨੇ ਸੇਵਾ ਕੀਤੀ, ਜਲ ਪਾਣੀ ਛਕਿਆ ਤੇ ਫਿਰ ਮਹਾਰਾਜ ਨੇ ਚਾਲਾ ਪਾਇਆ ਸੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਗਰ ਦੇ ਵਿੱਚ ਖੜ੍ਹਿਆ ਜੀ, ਨਗਰ ਬਘਰੌਲ ਦੇ ਵਿੱਚ ਪਿੱਛੇ ਗੁਰਦੁਆਰਾ ਸਾਹਿਬ ਨੇ ਜੰਡਸਰ ਸਾਹਿਬ ਪਿੰਡ ਬਘਰੌਲ ਦੇ ਵਿੱਚ, ਜਿੱਥੇ ਕਿ ਛੇਵੀਂ ਪਾਤਸ਼ਾਹੀ ਜੀ ਇੱਥੇ ਚਰਨ ਛੋਹ ਪ੍ਰਾਪਤ ਹੈ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ। ਤੇ ਇਹ ਅਸੀਂ ਦੇਖ ਰਹੇ ਹਾਂ ਸਾਰੀ ਸੰਗਤ ਵਾਹਿਗੁਰੂ ਜੀ ਕਾ ਜਿਹੜਾ ਸਤਨਾਮ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਜੀ ਲਗਾਤਾਰ ਮਹੀਨਾ ਸਵਾ ਮਹੀਨੇ ਤੋਂ, ਔਰ ਅੱਗੇ ਦਸਵੀਂ ਦਾ ਜਿਹੜਾ ਦਿਹਾੜਾ ਆ ਰਿਹਾ ਕੱਲ੍ਹ ਨੂੰ ਦਸਵੀਂ ਦਾ ਦਿਹਾੜਾ ਹੈ। ਤੇ ਸਾਡੇ ਨਾਲ ਸਿੱਖ ਸੰਗਤ ਹੈ, ਇੱਥੋਂ ਦੇ ਸੇਵਾਦਾਰ ਜਿਹੜੇ ਬਾਬਾ ਆਪਣਾ ਸੁਖਦੇਵ ਜੀ ਨੇ, ਗ੍ਰੰਥੀ ਸਿੰਘ ਔਰ ਹੋਰ ਵੀ ਸੰਗਤਾਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਭ ਤੋਂ ਪਹਿਲਾਂ ਨਾਂ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਂ ਭੁਪਿੰਦਰ ਸਿੰਘ, ਇੱਥੋਂ ਦੇ ਅਸੀਂ ਇਸ ਨਗਰ ਦੇ ਰਹਿਣ ਵਾਲੇ ਹਾਂ।
ਹਾਂਜੀ ਹਾਂਜੀ
ਕਾਫੀ ਲੰਬੇ ਸਮੇਂ ਤੋਂ, ਤਕਰੀਬਨ ਵੀਹ ਬਾਈ ਸਾਲਾਂ ਤੋਂ ਇੱਥੇ ਜਾਪ ਚੱਲਦਾ ਆ ਰਿਹਾ।
ਹੂੰ
ਇਹ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਸਤੰਬਰ ਦੇ ਵੀ ਜਦੋਂ ਗਰਮੀ ਥੋੜ੍ਹਾ ਜਿਹਾ ਘੱਟ ਜਾਂਦੀ ਹੈ, ਉਦੋਂ ਚਾਲੀ ਦਿਨਾਂ ਦਾ ਜਾਪ ਰੱਖਿਆ ਜਾਂਦਾ ਹੈ।
ਹਾਂਜੀ
ਚਾਲੀ ਦਿਨ ਜਾਪ ਸੰਗਤਾਂ ਕਰਦੀਆਂ ਨੇ। ਪਹਿਲਾਂ ਬਹੁਤ ਸਾਲ ਪਹਿਲਾਂ ਤਾਂ ਸ਼ਾਮ ਨੂੰ ਹੀ ਹੁੰਦਾ ਸੀ, ਫਿਰ ਉਸ ਤੋਂ ਬਾਅਦ ਹੁਣ ਕਈ ਸਾਲਾਂ ਤੋਂ ਲੈ ਕੇ ਸਵੇਰੇ ਨਾਲੇ ਇੱਕ ਘੰਟਾ ਜਾਪ ਹੁੰਦਾ, ਨਾਲੇ ਸ਼ਾਮ ਨੂੰ ਜਾਪ ਹੁੰਦਾ।
ਹੂੰ
ਇਹ ਸੰਗਤਾਂ ਨੂੰ ਇੱਕ ਜੋੜਨ ਦਾ ਹੀ ਮਤਲਬ ਜਰੀਆ ਹੈ ਤੇ ਨਵੇਂ ਮਤਲਬ ਬੱਚੇ ਵੀ ਨਾਲ ਹੋਰ ਜਿਹੜੇ ਆਉਂਦੇ ਨੇ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ ਸੇਵਾ ਕਰਨ ਦਾ, ਸਿਮਰਨ ਕਰਨ ਦਾ।
ਹੂੰ
ਤੇ ਨਾਲੇ ਜਦੋਂ ਇੱਕ ਘੰਟਾ ਜਾਪ ਸਿਮਰਨ ਦੇ ਵਿੱਚ ਆਪਾਂ ਬੈਠਦੇ ਹਾਂ ਤੇ ਆਪਣਾ ਜੀਵਨ ਵੀ ਸਫਲ ਹੁੰਦਾ, ਕਿਤੇ ਨਾ ਕਿਤੇ ਆਪਣੀ ਹਾਜ਼ਰੀ ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਲੱਗ ਜਾਂਦੀ ਹੈ।
ਹੂੰ ਹੂੰ ਇੱਕ ਅਸੀਂ ਕੱਲ੍ਹ ਦੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ, ਅਸੀਂ ਦੇਖਿਆ ਜਿਵੇਂ ਜਿਹੜੀ ਸੰਗਤ ਗੁਰੂ ਘਰ ਪਹੁੰਚਦੀ ਹੈ ਉਹ ਤਾਂ ਚਲੋ ਜਾਪ ਕਰਦੀ ਹੈ, ਜੁੜਦੀ ਹੈ ਜੀ, ਹੈ ਨਾ, ਵਾਹਿਗੁਰੂ ਜੀ ਦਾ ਨਾਮ ਲੈਂਦੀ ਹੈ, ਸਤਿਨਾਮ ਵਾਹਿਗੁਰੂ ਦਾ। ਇੱਕ ਮੈਂ ਦੇਖੀ ਕੱਲ੍ਹ ਦੀ, ਮੈਂ ਆ ਰਿਹਾ ਸੀ ਉੱਧਰੋਂ ਗੁਰੂ ਘਰ ਵੱਲ ਨੂੰ, ਤੇ ਇੱਕ ਮੋਟਰਸਾਈਕਲ 'ਤੇ ਲੰਘਿਆ ਜਾਂਦਾ ਸੀ ਭਾਈ ਕੋਈ, ਉਹ ਵੀ ਜਿਉਂ-ਜਿਉਂ ਆਵਾਜ਼ ਜਾਵੇ ਨਾਲ ਜਪਦਾ ਜਾਂਦਾ ਸੀ। ਉਸ ਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ, ਜਿੱਥੋਂ ਤੱਕ ਇਹ ਗੁਰੂ ਘਰਾਂ ਦੇ ਸਪੀਕਰ ਦੀ ਆਵਾਜ਼ ਆਉਂਦੀ ਹੈ, ਕਿਤੇ ਨਾ ਕਿਤੇ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਉਹ ਸਤਿਨਾਮ ਵਾਹਿਗੁਰੂ ਦੀ ਜਦੋਂ ਤਾਰ ਵੱਜਦੀ ਹੈ, ਬੰਦੇ ਦੇ ਆਟੋਮੈਟਿਕ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਨਿਕਲਣਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂਜੀ
ਇਸੇ ਕਰਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਸਪੀਕਰ ਲੱਗੇ ਹੁੰਦੇ ਨੇ, ਜਿੱਥੇ ਤੱਕ ਉਹਦੇ ਵਿੱਚ ਚਿੜੀ, ਜਾਨਵਰ, ਪਸ਼ੂ, ਪੰਛੀ ਸਭ ਦਾ ਹੀ ਭਲਾ ਹੁੰਦਾ ਕਿਤੇ ਨਾ ਕਿਤੇ।
ਹੂੰ
ਹੁਣ ਜਿਹੜੀ ਆਪਾਂ ਮਨੁੱਖਾ ਜੀਵ ਆ, ਇਹਦੇ ਵਿੱਚ ਕੀ ਹੁੰਦਾ, ਜਦੋਂ ਸਤਿਨਾਮ ਵਾਹਿਗੁਰੂ ਦੀ ਜਾਂ ਸਵੇਰ ਵੇਲੇ ਸ਼ਾਮ ਨੂੰ ਜਦੋਂ ਵੀ ਗੁਰਬਾਣੀ ਦੀ ਆਵਾਜ਼ ਪੈਂਦੀ ਹੈ ਕੰਨਾਂ ਦੇ ਵਿੱਚ, ਤਾਂ ਬੰਦੇ ਦਾ ਆਟੋਮੈਟਿਕ ਹੀ ਜਿਹੜਾ ਮਨ ਹੈ ਉਹ ਗੁਰਬਾਣੀ ਵੱਲ ਨੂੰ ਚਲਾ ਜਾਂਦਾ ਹੈ।
ਹੂੰ ਜੀ ਬਿਲਕੁਲ। ਔਰ ਦਸਵੀਂ ਤਾਂ ਆਪਾਂ ਹਰ ਮਹੀਨੇ ਹੀ ਇੱਥੇ ਭਰਦੀ ਹੈ ਜੀ, ਹਰੇਕ ਹਰੇਕ ਮਹੀਨੇ ਮਨਾਉਂਦੇ ਹਾਂ। ਤੇ ਇਸ ਵਾਰੀ ਜਿਹੜਾ ਦਸਵੀਂ ਦਾ ਦਿਹਾੜਾ ਹੈ ਜੀ, ਆਪਾਂ ਦੁਸਹਿਰੇ ਦਾ ਵੀ ਨਾਲ ਆ ਗਿਆ ਤੇ ਵਿਜੇ ਦਸਵੀਂ ਵੀ ਆਪਾਂ ਕਹਿ ਦਿੰਦੇ ਹਾਂ, ਤੇ ਉਹਦੇ ਵਾਸਤੇ ਕੀ ਮੁੱਖ ਜਿਹੜੇ ਪ੍ਰੋਗਰਾਮ ਨੇ ਜੀ ਉਹ?
ਹਾਂਜੀ, ਇਹ ਜਾਪ ਜਦੋਂ ਚਾਲੀ ਦਿਨਾਂ ਦਾ ਚੱਲਦਾ ਹੈ ਜੀ, ਚਾਲੀ ਦਿਨਾਂ ਤੋਂ ਬਾਅਦ ਜਾਪ ਦੀ ਸਮਾਪਤੀ ਹੁੰਦੀ ਹੈ। ਦਸਵੀਂ ਦੇ ਦਿਹਾੜੇ ਤੇ ਦੁਸ਼ਹਿਰੇ ਵਾਲੇ ਇਹ ਜਿਹੜੀ ਦਸਵੀਂ ਆਉਂਦੀ ਹੈ ਉੱਥੇ ਹੀ ਸਮਾਪਤੀ ਹੁੰਦੀ ਹੈ।
ਹੂੰ ਹੂੰ
ਉਦੋਂ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਜਾਂਦਾ ਹੈ, ਬਾਹਰੋਂ ਕੀਰਤਨੀ ਜਥੇ ਸੱਦੇ ਜਾਂਦੇ ਨੇ।
ਹੂੰ ਹੂੰ
ਇਸ ਵਾਰ ਵੀ ਭਾਈ ਜਗਸੀਰ ਸਿੰਘ ਕਲਬੁਰਸ਼ਾਂ ਤੋਂ ਕੀਰਤਨੀ ਜਥਾ ਆ ਰਿਹਾ ਹੈ ਤੇ ਹੋਰ ਵੀ ਕਈ ਵਾਰੀ ਮਤਲਬ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਬਾਬਾ ਹਾਂ ਬਾਬਾ ਗੁਰਜੀਤ ਸਿੰਘ ਜੀ ਹਰੀਗੜ੍ਹ ਵਾਲੇ ਤੇ ਮਹਾਂਪੁਰਖਾਂ ਦੇ ਸਥਾਨ ਤੋਂ ਪਰਮੇਸ਼ਰ ਦਵਾਰ ਤੋਂ ਢੱਡਰੀਆਂ ਵਾਲੇ ਦਾ ਜਥਾ ਵੀ ਕਈ ਵਾਰੀ ਇੱਥੇ ਪਹੁੰਚਿਆ।
ਹੂੰ ਹੂੰ ਹੋਰ ਵੀ ਜਥੇ ਆਉਂਦੇ ਰਹਿੰਦੇ ਨੇ। ਹੂੰ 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 ਜੀ
ਇਸ ਤਰ੍ਹਾਂ ਕਰਕੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਜਾਂਦਾ ਵੀ ਕੋਈ ਵਧੀਆ ਤਰੀਕੇ ਨਾਲ ਕੀਰਤਨੀ ਜਥਾ ਬੁਲਾ ਕੇ ਹੋਰ ਸੰਗਤਾਂ ਨੂੰ ਨਾਲ ਜੋੜਿਆ ਜਾਵੇ।
ਜੀ ਜੀ ਬਿਲਕੁਲ। ਤੇ ਸੰਗਤਾਂ ਨੂੰ, ਆਲੇ ਦੁਆਲੇ ਦੀਆਂ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਕੱਲ੍ਹ ਦੇ ਪ੍ਰੋਗਰਾਮ ਵਾਸਤੇ?
ਬਾਬਾ ਜੀ ਨੂੰ।
ਬਾਕੀ ਤਾਂ ਬਾਬਾ ਜੀ ਪ੍ਰੋਗਰਾਮ ਦੱਸਤਾ ਭਾਈ ਸਾਹਿਬ ਨੇ, ਤੁਸੀਂ ਵੀ ਦੱਸ ਦਿਓ ਕੱਲ੍ਹ ਦੇ ਜਿਹੜਾ ਪ੍ਰੋਗਰਾਮ ਵਾਸਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਹੋਰ ਜਿਹੜੀਆਂ ਆਲੇ ਦੁਆਲੇ ਸੰਗਤਾਂ?
ਸੋ ਸੰਗਤਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਭਾਈ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੋ ਤੇ ਕੱਲ੍ਹ ਨੂੰ ਜਾਪ ਦੀ ਸਮਾਪਤੀ ਵੀ ਹੈ, ਭੋਗ ਦੀ ਸਮਾਪਤੀ ਦੇ ਨਾਲ ਜਾਪ ਦੀ ਸਮਾਪਤੀ ਹੋਵੇਗੀ। ਵੱਧ ਤੋਂ ਵੱਧ ਸੰਗਤਾਂ ਪਹੁੰਚਣ ਤਾਂ ਕਿ ਸਭ ਦਾ ਭਲਾ ਹੋਵੇ। ਇਹ ਸਥਾਨ ਹੈ ਜੋ ਛੇਵੇਂ ਪਾਤਸ਼ਾਹ ਦਾ ਸਥਾਨ ਹੈ। ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਚਰਨ ਪਾਏ ਸਨ ਇੱਥੇ। ਸੋ ਦੁਪਹਿਰੇ ਦੁਪਹਿਰੇ ਆਰਾਮ ਕਰਿਆ ਗੁਰੂ ਮਹਾਰਾਜ ਨੇ। ਸੋ ਦੁਪਹਿਰੇ ਆਰਾਮ ਕਰਕੇ ਸੰਗਤ ਨੇ ਸੇਵਾ ਕੀਤੀ, ਜਲ ਪਾਣੀ ਛਕਿਆ ਤੇ ਫਿਰ ਮਹਾਰਾਜ ਨੇ ਚਾਲਾ ਪਾਇਆ ਸੀ। ਤੇ ਮਹਾਰਾਜ ਨੇ ਨਾਲੇ ਬਚਨ ਕੀਤੇ ਸਨ ਕਿ ਇਸ ਨਗਰ ਦੇ ਵਿੱਚ ਦੁੱਧ ਪੁੱਤ ਦੀ ਕਦੇ ਤੋਟ ਨਹੀਂ ਆਵੇਗੀ, ਜੋ ਵੀ ਸੁੱਖ ਸੁੱਖੇਗਾ ਸਭ ਦੀਆਂ ਸੁੱਖਾਂ ਪੂਰੀਆਂ ਹੋਣਗੀਆਂ।
ਹੂੰ ਤੇ ਇਹ ਉਹ ਜਿਹੜਾ ਹੈਗਾ ਜੀ ਕੀਰਤਨੀ ਜਥੇ ਵਾਲਾ ਤੁਸੀਂ ਸਾਂਝਾ ਕੀਤਾ ਸੰਗਤਾਂ ਨਾਲ, ਉਹ ਕਿੰਨੇ ਸਮੇਂ ਤੋਂ ਕਿੰਨੇ ਸਮਾਂ ਹੈ ਜੀ ਉਹਦਾ?
ਜੋ ਕੀਰਤਨੀ ਜਥਾ ਪਹੁੰਚ ਰਿਹਾ ਜੀ, ਉਹਨਾਂ ਦਾ ਸਮਾਂ ਹੈ ਸਾਢੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਦਾ ਸਮਾਂ ਹੈ। ਡੇਢ ਘੰਟਾ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ।
ਠੀਕ ਹੈ ਜੀ,
ਦਸ ਵਜੇ ਸਮਾਪਤੀ ਅਰਦਾਸ ਬੇਨਤੀ ਹੋਵੇਗੀ।
ਠੀਕ ਹੈ ਸੰਗਤ ਜੀ, ਤੇ ਵੱਧ ਤੋਂ ਵੱਧ ਲਾਹਾ ਲੈਣ ਦੀ ਖੇਚਲਾ ਕਰਿਓ ਸਾਰੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।